ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਬਾਈ ਜੀ, ਅੱਜ ਵਾਲੀ ਵੀਡੀਓ ਮੈਂ ਕਹਿੰਦਾ ਬਾਈ ਜੀ ਜੋੜਾ ਅੱਖਾਂ ਮੀਚ ਕੇ ਲੈ ਜਾਓ ਯਾਰ, ਠੀਕ ਹੈ ਜੀ। ਮੇਰਾ ਭਰਾ ਫੁੱਲ ਬਟਾ ਫੁੱਲ ਗਾਰੰਟੀ ਆ ਜੀ ਆਹ ਜੋੜੇ ਦੀ। ਬੱਚੇ ਮੈਂ ਕਹਿੰਦਾ ਬਾਈ ਜੀ ਦਿਨ ਠੋਕਣਗੇ ਦਿਨ, ਠੀਕ ਹੈ ਨਾ। ਚੈੱਕ ਕਰੋ ਬਾਈ ਹਰਾਂ ਦੇ ਵੀਰੇ, ਮੇਨ ਬਰੀਡਰ ਪੇਅਰ ਆ, ਚੈੱਕ ਕਰ ਲਓ, ਇੱਕ ਨੰਬਰ ਜੋੜਾ ਉਹਨਾਂ ਦਾ। ਖੱਟੀਆਂ ਦਾ ਕਬੂਤਰ ਬਾਈ ਜੀ, ਰਾਜਨ ਵਾਲੇ ਕਬੂਤਰਾਂ ਵਿੱਚੋਂ, ਠੀਕ ਹੈ ਜੀ। ਸਵਾਹ ਸਰਾ ਮਿੱਸੀ ਜੀ ਨੋਕ, ਠੀਕ ਹੈ ਜੀ। ਤੇ ਬਾਈ ਜੀ ਬੈਠ ਥੱਲੇ ਲਾਉਂਸਾ ਕਬੂਤਰ ਦੇ, ਠੀਕ ਹੈ। ਕੰਨੀਆਂ ਦੇ ਵਿੱਚ ਇੱਕ ਦੋ ਤੀਲੀਆਂ ਭੂਰੀਆਂ ਹੀ ਆ ਕਬੂਤਰ ਦੇ ਜੀ। ਸਵਾਹ ਸਰਾ ਖੱਟੀਆਂ ਅੱਖਾਂ ਦਾ ਕਬੂਤਰ ਨਾਲ ਬਾਈ ਜੀ ਰਾਜਨ ਵਾਲੇ ਕਬੂਤਰਾਂ ਵਿੱਚੋਂ ਚਿੱਟੀਆਂ ਅੱਖਾਂ ਦੀ ਕਬੂਤਰੀ ਕਾਲੀ ਨੋਕ ਦੀ ਮੇਰਾ ਭਰਾ। ਚੈੱਕ ਕਰ ਲਓ ਬਾਈ ਜੀ, ਬਿਲਕੁਲ ਸੱਜਣੋ ਬੰਦ ਜੋੜਾਂ ਦੇ ਜਾਨਵਰ ਨੇ, ਠੀਕ ਹੈ ਜੀ, ਬਿਲਕੁਲ ਬੰਦ ਜੋੜਾਂ ਦੇ ਜਾਨਵਰ। ਮੈਂ ਕਹਿੰਦਾ ਬਾਈ ਜੀ ਬੱਚੇ ਜੋੜੇ ਤੇ ਜਿੰਨੇ ਮਰਜ਼ੀ ਡਲ ਗਏ ਯਾਰ। ਬਾਕੀ ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਮੇਰਾ ਭਰਾ ਸ਼ਕਲ ਅਕਲ ਵੇਖ ਕੇ ਅੰਦਾਜ਼ਾ ਹੋ ਗਿਆ ਹੋਏਗਾ। ਤੇ ਸੱਜਣੋ ਕਬੂਤਰ ਬਿਲਕੁਲ ਤੰਦਰੁਸਤ ਆ, ਫਿੱਟ ਫਾਟ ਆ। ਦੇਖੋ ਜੀ ਜੋੜਾ ਕਿਵੇਂ ਤੁਹਾਡੇ ਸਾਹਮਣੇ ਪੈਲਾਂ ਪਾਉਣ ਡਿਆ, ਠੀਕ ਹੈ ਜੀ। ਜਾਲ ਦੇ ਵਿੱਚ ਖੜ ਕੇ ਤੁਹਾਡਾ ਵੀਰ ਵੀਡੀਓ ਸ਼ੂਟ ਕਰ ਰਿਹਾ, ਕੈਮਰਾ ਫੜਿਆ ਹੋਇਆ, ਪਰ ਉਹਦੇ ਬਾਵਜੂਦ ਦੇਖੋ ਕਬੂਤਰ ਆਪਦੀ ਮਸਤੀ ਵਿੱਚ ਆ, ਠੀਕ ਆ। ਇੱਥੋਂ ਇਹ ਪਤਾ ਲੱਗਦਾ ਕਿ ਬਾਈ ਜੋੜਾ ਵਾਕਈ ਮਿਲਿਆ ਹੋਇਆ ਵਾ। ਇਹ ਨਹੀਂ ਆਪਾਂ ਸ਼ਕਲਾਂ ਵੇਖ ਕੇ ਚੱਕ ਕੇ ਵੀਡੀਓ ਲਾਤੀ YouTube ਤੇ ਤੇ ਦੇਤੀ ਗਾਰੰਟੀ ਠੋਕ ਕੇ, ਨਹੀਂ ਮੇਰਾ ਭਰਾ, ਠੀਕ ਆ ਜੀ। ਜੋੜਾ ਮਿਲਿਆ ਹੋਏਗਾ ਉਹ ਮੇਰਾ ਭਰਾ ਆਪਾਂ ਕਹਿ ਕੇ ਦਿਆਂਗੇ, ਜੋੜਾ ਨਹੀਂ ਵੀ ਲੱਗਾ ਹੋਏਗਾ ਆਪਾਂ ਉਸ ਨੂੰ ਚੀਜ਼ ਕਹਿ ਕੇ ਦਿਆਂਗੇ ਮੇਰਾ ਭਰਾ। ਬਾਕੀ ਅੱਗੇ ਤੁਹਾਡੀ ਖੇਡ, ਤੁਹਾਡੀ ਕਿਸਮਤ, ਤੁਹਾਡੇ ਮੁਕੱਦਰ ਨੇ ਮੇਰਾ ਵੀਰ, ਠੀਕ ਆ ਜੀ। ਹੋ ਸਕਦਾ ਕਈ ਵਾਰੀ ਕਈ ਜੋੜਿਆਂ ਦਾ ਤਾਂ ਨਹੀਂ ਪੈਂਦਾ, ਠੀਕ ਹੈ, ਪਰ ਬਾਈ ਜੀ ਆਹ ਜੋੜਾ ਮੈਂ ਕਹਿੰਦਾ ਸੱਜਣੋ ਪੂਰੀ ਤਸੱਲੀ ਵਾਲਾ ਜੋੜਾ, ਚੈੱਕ ਕਰੋ ਬਾਈ ਜੀ, ਪੂਰਾ ਫੁੱਲ ਗਰਮ ਕਬੂਤਰ ਆ। ਔਰ ਬਾਈ ਜੀ ਬੱਚੇ ਇਹਨਾਂ ਦੇ ਖੜਦੇ ਆ ਨਾਲ ਦੇ ਪਿੰਡਾਂ ਦੇ ਵਿੱਚ, ਇਹ ਨਹੀਂ ਕਿ ਬੱਚੇ ਭੱਜਦੇ ਆ। ਆਹ ਚੈੱਕ ਕਰ ਲਓ ਤੁਸੀਂ ਆਪਣੇ ਜੋੜੇ ਨੂੰ, ਠੀਕ ਆ ਮੇਰਾ ਵੀਰ। ਮਿਲਿਆ ਹੋਇਆ ਜੋੜਾ ਜੋ ਤੁਸੀਂ ਵੇਖ ਹੀ ਲਿੱਤਾ ਹੋਣਾ, ਜੋੜਾ ਤੁਹਾਨੂੰ ਲਾਉਣ ਦੀ ਲੋੜ ਨਹੀਂ। ਬਾਕੀ ਬਾਈ ਜੀ ਆਂਡੇ ਬੱਚਿਆਂ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਰਹੇਗੀ, ਠੀਕ ਆ ਜੀ। ਬੱਚੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ, ਜਿੰਨੇ ਮਰਜ਼ੀ, ਬਿਲਕੁਲ ਸੱਜਣੋ ਬੰਦ ਜੋੜਾਂ ਦੇ ਆਪਣੇ ਇਹ ਜਾਨਵਰ ਆ। ਕਬੂਤਰੀ ਦੇਖੋ ਜੀ ਕਿਵੇਂ ਖੜਦੀ ਹਿੱਕ ਤਾਣ ਕੇ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਕੱਲੀ ਕੱਲੀ ਚੀਜ਼ ਵਿਖਾਉਣਾ। ਤੇ ਮੇਰਾ ਭਰਾ ਤੁਸੀਂ ਲਾਸਟ ਤੱਕ ਦੇਖਿਆ ਕਰੋ ਵੀਡੀਓ ਨੂੰ, ਤੇ ਮੇਰਾ ਵੀਰ ਵੱਧ ਤੋਂ ਵੱਧ ਭਰਾ ਸ਼ੇਅਰ ਕਰ ਦਿਆ ਕਰੋ। ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਜੋੜੀਆਂ ਅਵੇਲੇਬਲ ਹੁੰਦੀਆਂ ਨੇ ਮੇਰਾ ਭਰਾ, ਠੀਕ ਆ ਜੀ। ਦੇਖੋ ਜੀ ਕਿਵੇਂ ਖੜਦਾ ਫਿਰ ਝੋਟਾ ਆਪਣਾ ਇਹ। ਹਾਂਜੀ ਬਾਈ ਜੀ, ਆਹ ਆਪਣਾ ਵੱਡਾ ਕਬੂਤਰ ਮੇਰਾ ਵੀਰ ਤੁਸੀਂ ਚੈੱਕ ਕਰ ਸਕਦੇ ਹੋ ਜੀ ਆਪਣੇ ਇਸ ਕਬੂਤਰ ਨੂੰ, ਠੀਕ ਹੈ ਬਾਈ ਜੀ। ਪਿਓਰਟੀ ਦੇ ਵਿੱਚ ਆ ਬਾਈ ਜੀ, ਰਾਜਨ ਵਾਲੀ ਕਬੂਤਰਾਂ ਵਿੱਚੋਂ ਵੱਡਾ ਕਬੂਤਰ, ਲਾਲ ਸਰਾ ਪੂਰੀ ਨੋਕ ਤੋਂ ਬਾਈ ਜੀ, ਜਮਾਂ ਖੱਟੀਆਂ ਅੱਖਾਂ, ਜਮਾਂ ਸੱਜਣੋ ਬੰਦ ਜੋੜ, ਇੱਕ ਉਂਗਲ ਦਾ ਗੈਪ, ਚੈੱਕ ਕਰੋ ਬਾਈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਦੇਖੋ ਕਬੂਤਰ ਦੀ ਨੋਕ ਚੈੱਕ ਕਰ ਲਓ, ਪਲਕਾਂ ਤੇ ਬਾਈ ਜੀ ਪੈਰਾਂ ਦੀਆਂ ਨੰਦਰਾਂ ਬਾਈ ਜੀ ਜਮਾਂ ਇੱਕੋ ਜਿਹੀਆਂ ਨੇ, ਤੇ ਗੂੜ੍ਹੀਆਂ ਖੱਟੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ ਜੀ, ਠੀਕ ਹੈ ਜੀ। ਹਿੱਕ ਕਬੂਤਰ ਦੀ ਭਾਰੀ, ਅੱਗੋਂ ਚੌੜਾ ਤੇ ਪਿੱਛੋਂ ਜਮਾਂ ਐਨ ਬਰੀਕ ਜਿਹਾ ਬਾਈ ਜੀ ਕਬੂਤਰ ਆ। ਆ ਅੱਖ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਮੇਰਾ ਵੀਰ, ਠੀਕ ਹੈ ਜੀ। ਬੱਚੇ ਸੱਜਣੋ ਮੈਂ ਕਹਿੰਦਾ ਤੁਸੀਂ ਵੀ ਕਹੋਗੇ ਹਾਂ ਭਰਾ ਬਾਕੀ ਕੋਈ ਚੀਜ਼ ਸੀਗੀ।
ਆ ਜ਼ੋਰ ਦੇਖੋ ਕਬੂਤਰ ਅੰਦਰ ਕਿੰਨਾ। ਤੇ ਆਹ ਬਾਈ ਜੀ ਠਹਿਰ ਜਾ ਵੀ ਠਹਿਰ ਜਾ। ਲਓ ਜੀ ਵੀਰੇ, ਪਿਛਲੇ ਤੋਂ ਪਿਛਲੇ ਸੀਜ਼ਨ ਦਾ ਉੱਡਿਆ ਹੋਇਆ ਇਹ ਕਬੂਤਰ ਆ, ਚੈੱਕ ਕਰ ਲਓ ਸੱਜਣੋ। ਆ ਆਪਣੇ ਕਬੂਤਰ ਦੇ ਪੱਲੇ ਦੇਖੋ ਜੀ, ਕਿੱਡਾ ਕੌੜ ਕਬੂਤਰ ਆ। ਠੀਕ ਹੈ ਜੀ, ਹੱਥ ਲਵਾ ਕੇ ਪਤੰਦਰ ਜਮਾਂ ਨਹੀਂ ਰਾਜੀ, ਚੈੱਕ ਕਰ ਲਓ, ਫੁੱਲ ਗਰਮ ਕਬੂਤਰ ਆ ਜੀ। ਠੀਕ ਹੈ ਮੇਰਾ ਭਰਾ। ਤੇ ਆਹ ਸੱਜਣੋ ਹੁਣ ਮੈਂ ਤੁਹਾਨੂੰ ਕਬੂਤਰ ਦੀ ਪੂਛ ਵਿਖਾਉਣਾ ਜੀ, ਕੁਆਲਿਟੀ ਚੈੱਕ ਕਰੋ ਯਾਰ। ਦੇਖੋ ਬਿਲਕੁਲ ਬੰਦ ਪੂਛ, ਰਾਦਾ ਉੱਪਰ ਕਰ ਲਓ ਥੱਲੇ ਕਰ ਲਓ, ਜਿਵੇਂ ਮਰਜ਼ੀ ਹਿਲਾਈ ਚੱਲੋ ਸੱਜਣੋ। ਆਹ ਲਓ ਜੀ, ਅੰਗੂਠੇ ਮੇਰੇ ਕਿੱਥੇ ਆ, ਕਬੂਤਰ ਦੇਖੋ ਆਪਾਂ ਕਿੱਥੋਂ ਫੜਿਆ, ਬਿਲਕੁਲ ਬੰਦ ਪੂਛ ਆ। ਠੀਕ ਹੈ ਜੀ। ਤੇ ਬਾਈ ਜੀ ਜਮਾਂ ਪੂਛ ਤਾਈਂ ਕੰਨੀਆਂ ਚੈੱਕ ਕਰੋ ਕਬੂਤਰ ਆਪਾਂ ਕਿੱਥੋਂ ਫੜਿਆ ਆ। ਤੇ ਆਹ ਮੇਰਾ ਵੀ ਉਹ ਖੜ ਜਾ ਯਾਰ। ਲਓ ਜੀ, ਆਹ ਸੱਜਣੋ ਨੈਕਸਟ ਪੱਲਾ ਆਪਣੇ ਜਾਨਵਰ ਦਾ ਦੇਖੋ ਜੀ, ਜ਼ੋਰ ਦੇਖੋ ਕਬੂਤਰ ਹੱਥ 'ਚ ਆ ਕੇ ਕਿੰਨਾ ਲਾਉਂਦਾ ਆ ਜੀ। ਠੀਕ ਹੈ ਜੀ, ਚੈੱਕ ਕਰੋ। ਨੈਕਸਟ ਪੱਲਾ ਆਪਣੇ ਜਾਨਵਰ ਦਾ, ਚੌੜੇ ਚੌੜੇ ਪੱਲਿਆਂ ਦਾ ਕਬੂਤਰ ਆ। ਠੀਕ ਹੈ ਜੀ। ਤੇ ਉਹ ਠਹਿਰ ਜਾ। ਲਓ ਜੀ, ਆਹ ਸੱਜਣੋ ਬੈਠ ਵਾਲੀ ਥਾਂ ਤੇ ਕਬੂਤਰ ਦੇ ਲੱਪਾ ਜੀ ਚੈੱਕ ਕਰ ਲਓ। ਠੀਕ ਹੈ, ਤੇ ਪੈਰਾਂ ਦੀ ਕੁਆਲਿਟੀ ਚੈੱਕ ਕਰੋ ਸੱਜਣੋ, ਜਦ ਕਿ ਬਰੀਡਰ ਕਬੂਤਰ ਜਮਾਂ ਬਰੀਕ ਖੁਸ਼ਕ ਸੁੱਕੇ ਹੋਏ ਪੈਰਾਂ ਦੀ ਕਬੂਤਰ ਆ, ਕੋਈ ਚਰਬੀ ਵਾਲੇ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ। ਠੀਕ ਆ, ਬਾਕੀ ਤੁਸੀਂ ਆਪਣਾ ਮੁਕੰਮਲ ਕਬੂਤਰ ਚੈੱਕ ਕਰੋ। ਆਹ ਲਓ ਜੀ, ਇਸ ਬੰਨੇ ਕੁਆਲਿਟੀ ਚੈੱਕ ਕਰੋ ਯਾਰ ਕਬੂਤਰ ਦੀ। ਦੇਖੋ ਮੈਂ ਕਹਿੰਦਾ ਬਾਈ ਜੀ ਪੂਰੀ ਤਸੱਲੀ ਵਾਲਾ ਜੋੜਾ ਆ, ਤਸੱਲੀ ਵਾਲਾ। ਤੇ ਆਹ ਲਓ ਜੀ, ਇਹ ਬਾਈ ਜੀ ਸਿਰ ਤੇ ਕਬੂਤਰ ਤੇ ਰੰਗ ਲੱਗਾ ਹੋਇਆ ਹੈ, ਕਬੂਤਰ ਸਵਾਹ ਸਰਾ ਜੀ, ਚੈੱਕ ਕਰ ਲਓ। ਠੀਕ ਹੈ, ਪਿਓਰਟੀ ਦੇ ਵਿੱਚ ਹੈ ਮੇਰਾ ਵੀਰ। ਬਾਕੀ ਜਿਹੜੇ ਸੱਜਣ ਸ਼ਿਕਾਰੀ ਉਹਨਾਂ ਨੇ ਕਬੂਤਰ ਵੇਖ ਕੇ ਸਮਝ ਜਾਣਾ ਕਿ ਹਾਂ ਵੀ ਕਬੂਤਰ ਵਾਕਈ ਕੋਈ ਚੀਜ਼ ਹੈਗਾ ਆ। ਤੇ ਆਹ ਵੀਰੇ ਆਪਣਾ ਮੇਨ ਕਬੂਤਰ ਸੀਗਾ। ਸੋ ਆਓ ਸੱਜਣੋ ਹੁਣ ਮੈਂ ਤੁਹਾਨੂੰ ਇਹਦੀ ਕਬੂਤਰੀ ਦਾ ਸ਼ੌਂਕ ਕਰਾਉਣਾ। ਠੀਕ ਹੈ ਮੇਰਾ ਵੀਰ। ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ। ਸਭ ਤੋਂ ਪਹਿਲਾਂ ਮੇਰਾ ਭਰਾ ਮਾਦੀ ਆਪਣੀ ਦਾ ਬਾਡੀ ਸਟਰਕਚਰ ਤੁਸੀਂ ਚੈੱਕ ਕਰੋ। ਦੇਖੋ ਜੀ, ਚਿੱਟੀਆਂ ਅੱਖਾਂ ਦੇ ਵਿੱਚ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ। ਠੀਕ ਹੈ ਮੇਰਾ ਭਰਾ, ਅੱਗੋਂ ਚੌੜੀ ਪਿੱਛੋਂ ਬਾਈ ਜੀ ਜਮਾ ਐਨ ਬਰੀਕ, ਜਮਾ ਸੱਜਣੋ ਐਨ ਸੱਪ ਵਰਗੀ ਕਬੂਤਰੀ ਆ। ਠੀਕ ਹੈ ਜੀ, ਬਿਲਕੁਲ ਸੱਜਣੋ ਚਿੱਟੀਆਂ ਅੱਖਾਂ, ਮੱਥੇ ਕੋਲੋਂ ਨੋਕ ਥੋੜੀ ਜਿਹੀ ਕਾਲੀ। ਤੇ ਆਹ ਬਾਈ ਜੀ ਅੱਖ ਦੀ ਕੁਆਲਿਟੀ ਮੇਰਾ ਭਰਾ ਚੈੱਕ ਕਰੋ। ਬਾਈ ਜੀ ਕਬੂਤਰ ਉਡਾ ਕੇ ਫਿਰ ਬਾਈ ਹਰਾਂ ਨੇ ਜੋੜਿਆਂ ਦੇ ਵਿੱਚ ਲਾਏ ਸੀ। ਜੇ ਕੋਈ ਮੇਰਾ ਭਰਾ ਉਡਾਉਣ ਦਾ ਇੱਛੁਕ ਹੋਵੇ ਨਾ, ਅੱਖਾਂ ਮੀਚ ਕੇ ਮੇਰਾ ਭਰਾ ਤੁਸੀਂ ਉਡਾ ਵੀ ਸਕਦੇ ਹੋ। ਠੀਕ ਹੈ ਜੀ, ਬਸ ਤੁਹਾਨੂੰ ਇਕੱਲੇ ਕਬੂਤਰ ਗਜਾਉਣੇ ਪੈਣਗੇ ਉਸ ਹਿਸਾਬ ਦੇ ਨਾਲ। ਜੇ ਤੁਹਾਡਾ ਮੁਹੱਲਾ ਸਹੀ ਆ, ਵਿੱਚ ਤੁਹਾਡੇ ਮੰਨ ਕੇ ਚੱਲੋ ਮੁਹੱਲੇ ਦੇ ਵਿੱਚ ਬਣਦੀ ਆ, ਲੈਣ ਦੇਣ ਤੁਹਾਡਾ ਹੈਗਾ ਬੰਦਿਆਂ ਦੇ ਨਾਲ ਹਨਾ, ਤਾਂ ਤੁਸੀਂ ਉਡਾ ਵੀ ਸਕਦੇ ਹੋ ਮੇਰਾ ਵੀਰ। ਤੇ ਆਹ ਬਾਈ ਜੀ ਕਬੂਤਰ ਆਪਣੇ ਦਾ ਮੰਨ ਕੇ ਚੱਲੋ ਮਾਦੀ ਆਪਣੇ ਦਾ ਪੱਲਾ ਦੇਖੋ ਜੀ, ਫਰਾਂ ਦੀ ਕੁਆਲਿਟੀ ਕਰੋ ਚੈੱਕ ਮੇਰਾ ਵੀਰ। ਠੀਕ ਹੈ, ਹੁਣ ਤੁਹਾਨੂੰ ਕਬੂਤਰੀ ਦੀ ਮੈਂ ਪੂਛ ਵਿਖਾਉਣਾ, ਪੂੰਝੇ ਦੀ ਇਹਦੀ ਵੀ ਕੁਆਲਿਟੀ ਮਾੜੀ ਜਿਹੀ ਕਰਿਓ ਚੈੱਕ। ਆਹ ਲਓ ਜੀ, ਆਹ ਹੁੰਦੀ ਮੇਰਾ ਵੀਰ ਬਲੱਡ ਲਾਈਨ। ਦੇਖੋ ਜੀ, ਉੱਪਰ ਕਰ ਲਓ ਥੱਲੇ ਕਰ ਲਓ, ਅੰਗੂਠੇ ਖੁੱਲੇ ਛੱਡ ਕੇ ਪੂਛ ਮੈਂ ਵਿਖਾਉਣਾ ਹੁੰਦਾ ਹਮੇਸ਼ਾ। ਖੜ ਜਾ ਵੀ ਖੜ ਜਾ। ਤੇ ਆਹ ਮੇਰਾ ਵੀਰ ਨੈਕਸਟ ਪੱਲਾ ਜੀ ਆਪਣੀ ਕਬੂਤਰੀ ਦਾ। ਦੇਖੋ ਜੀ, ਪਹਿਲੀ ਕਲੀ ਤੋਂ ਤੁਸੀਂ ਬਗਲ ਦੀ ਮੇਰਾ ਭਰਾ ਲੈਂਥ ਪਲੱਸ ਚੌੜਾਈ ਚੈੱਕ ਕਰੋ ਜੀ, ਐਨ ਲੱਕ ਨੂੰ ਜਾ ਕੇ ਘੇਰਦੀ ਆ ਮੇਰਾ ਵੀਰ। ਠੀਕ ਹੈ, ਬਾਕੀ ਤੁਸੀਂ ਅੱਗਿਓਂ ਫਰੰਟ ਚੈੱਕ ਕਰ ਲਓ ਮੇਰਾ ਭਰਾ ਮਾਦੀ ਆਪਣੀ ਦਾ। ਠੀਕ ਹੈ ਜੀ, ਤੇ ਮੇਰਾ ਵੀਰ ਤੁਸੀਂ ਲਾਜ਼ਮੀ ਦੱਸ ਕੇ ਜਾਣਾ ਆ ਤੁਹਾਨੂੰ ਆਪਣੀ ਜੋੜੀ ਇਹ ਕਿੱਦਾਂ ਦੀ ਲੱਗੀ। ਜਮਾਂ ਵੀਰੇ ਪੋਸਟਾਂ ਹੀ ਕਬੂਤਰੀ ਦੀਆਂ ਕੰਨੀਆਂ ਨੇ, ਜੋ ਤੁਸੀਂ ਲਾਈਵ ਸਕਰੀਨ ਦੇ ਵਿੱਚ ਚੈੱਕ ਕਰ ਸਕਦੇ ਹੋ। ਤੇ ਆਹ ਮੇਰਾ ਭਰਾ ਮਾਦੀ ਦੇ ਪੈਰ ਬਿਲਕੁਲ ਸੱਜਣੋ ਬੰਦ ਜੋੜਾਂ ਦੀ ਕਬੂਤਰੀ ਹੈ ਜੀ। ਬੰਦ ਜੋੜ ਦਾ ਹੀ ਆਪਣਾ ਨਰ ਸੀਗਾ, ਬੰਦ ਦੀ ਹੀ ਮਾਦੀ ਆ। ਠੀਕ ਹੈ ਜੀ, ਲਓ ਜੀ, ਆਹ ਵੀਰੇ ਆਪਣੀ ਮੁਕੰਮਲ ਕਬੂਤਰੀ ਸੀਗੀ। ਸੋ ਆਓ ਸੱਜਣੋ ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰਾ ਤੋਂ ਜਾਂ ਜਾਫਲੇ ਦੇ ਵਿੱਚ ਛੱਡ ਕੇ ਵਿਖਾਉਣਾ।
ਬਾਕੀ ਮੇਰਾ ਵੀ ਤੁਸੀਂ ਦੱਸਣਾ ਜ਼ਰੂਰ ਆ, ਠੀਕ ਹੈ, ਕਮੈਂਟ ਕਰਕੇ ਕਿ ਤੁਹਾਨੂੰ ਆਪਣੀ ਜੋੜੀ ਇਹ ਕਿੱਦਾਂ ਦੀ ਲੱਗੀ, ਤੇ ਮੇਰਾ ਭਰਾ ਉਹੀ ਬੰਦਾ ਆਪਣੇ ਨਾਲ ਕੰਟੈਕਟ ਕਰੇ ਜਿਸ ਬੰਦੇ ਨੂੰ ਲੋੜ ਹੋਵੇ, ਠੀਕ ਹੈ ਜੀ। ਟਾਈਮ ਪਾਸ ਵਾਲੇ ਬੰਦੇ ਤੇ ਹੱਦ ਨਾਲੋਂ ਜ਼ਿਆਦਾ ਸਿਆਣੇ ਸਾਡੇ ਤੋਂ ਦੂਰ ਰਿਹਾ ਕਰਨ ਮੇਰਾ ਭਰਾ, ਠੀਕ ਹੈ।